ਉਹਨਾਂ ਲਈ ਵਰਕਰ ਹੈ, ਇੰਨੀ ਮਿਹਨਤ ਕਰਕੇ, ਇੰਨਾ ਸਟਰਗਲ ਕਰਕੇ ਗਿਆ ਉਹਨਾਂ ਲਈ। ਉਹਨੇ ਹਰ ਫੀਲਡ ਦੇ ਵਿੱਚ ਜਾਂ ਹਰ ਜਗ੍ਹਾ ਉਹਨੇ ਕਾਂਗਰਸ ਪਰਿਵਾਰ ਦਾ ਸਾਥ ਦਿੱਤਾ।
ਉਹਨੇ ਜ਼ਿੰਦਗੀ 'ਚ ਪੈਸੇ ਨਹੀਂ ਕਮਾਏ, ਪਰ ਪਿਆਰ ਇੰਨਾ ਕੁ ਲੋਕਾਂ ਦਾ ਕਮਾ ਲਿਆ ਵੀ ਉੱਥੇ ਬੰਦਾ ਬੰਦਾ ਰੋਂਦਾ ਸੀ। ਕਹਿੰਦੇ ਨਾ ਵੀ ਕਿਸੇ ਦੀ ਡੈਥ ਹੁੰਦੀ ਹੈ ਤੇ ਪਰਿਵਾਰ ਰੋਂਦਾ, ਉੱਥੇ ਲੋਕ ਰੋਂਦੇ ਸੀ, ਬੱਚਾ ਬੱਚਾ ਰੋਂਦਾ ਸੀ।
ਬੰਦੇ ਨੇ ਸਾਰੇ ਇਲੈਕਸ਼ਨ ਸਕੂਟਰੀ ਤੇ ਲੰਘਾ ਤੇ। ਉਹਨੂੰ ਸ਼ੌਂਕ ਹੀ ਨਹੀਂ ਸੀ ਗੱਡੀਆਂ 'ਚ ਬਹਿਣ ਦਾ ਕਿ ਮੈਂ ਗੱਡੀਆਂ ਸ਼ਹਿਰ, ਮੈਂ ਕਹਿੰਦਾ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਜਿੰਨਾ ਯੂਥ ਉਸ ਕੋਲ ਸੀਗਾ ਨਾ, ਕਿਸੇ ਕੋਲ ਵੀ ਨਹੀਂ ਸੀਗਾ।
ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਕਮਲ ਸਿੱਕਾ ਜੀ ਦੇ ਜਾਣ ਤੇ ਕੀ ਕਵਾਂ। ਯਾਰਾਂ ਦਾ ਯਾਰ ਸੀ, ਰੰਗੀਲਾ ਵਿਅਕਤੀ ਸੀ, ਹਰ ਵਕਤ ਖੜਾ ਰਹਿੰਦਾ ਸੀ ਤੁਹਾਡੇ ਵਾਸਤੇ। ਅੱਧੀ ਰਾਤ ਨੂੰ ਵੀ ਕਦੇ ਕਿਸੇ ਵਿਅਕਤੀ ਨੇ ਉਹਨੂੰ ਫੋਨ ਕੀਤਾ ਤਾਂ ਉਹ ਹਮੇਸ਼ਾ ਹਾਜ਼ਰ ਮਿਲਿਆ। ਔਰ ਰਾਜਨੀਤੀ ਦੇ ਵਿੱਚ ਜਾਂ ਆਮ ਲੋਕ ਬੜੇ ਲਾਲਚੀ ਹੋ ਜਾਂਦੇ ਹੈ। ਉਹਨੇ ਆਪਣਾ ਘਰ ਗਵਾ ਕੇ ਪਾਰਟੀ ਦੀ ਸੇਵਾ ਕੀਤੀ ਹੈ। ਔਰ ਜਿਸ ਪ੍ਰਕਾਰ ਦੀਆਂ ਉਹਦੀਆਂ ਕਹਾਣੀਆਂ ਉਹਦੇ ਦੋਸਤਾਂ ਤੋਂ ਸੁਣਨ ਨੂੰ ਮਿਲਦੀਆਂ, ਅੱਜ ਦੇ ਇਸ ਯੁੱਗ ਦੇ ਵਿੱਚ ਜਿੱਥੇ ਦੌੜ ਲੱਗੀ ਵੀ ਹੈ ਪੈਸਾ ਕਮਾਉਣ ਦੀ, ਉਸ ਦੌਰ ਦੇ ਵਿੱਚ ਜਿਸ ਪ੍ਰਕਾਰ ਉਹਨੇ ਆਪਦੇ ਘਰ ਦੀ ਪਰਵਾਹ ਨਾ ਕਰਦੇ ਹੋਏ ਪਾਰਟੀ ਦੇ ਲਈ ਵਫਾਦਾਰੀ ਨਿਭਾਈ, ਆਪਦੇ ਦੋਸਤਾਂ ਲਈ ਵਫਾਦਾਰੀ ਨਿਭਾਈ, ਆਪਣੇ ਕੰਮ ਲਈ ਵਫਾਦਾਰੀ ਨਿਭਾਈ ਔਰ ਇਸ ਦੇ ਨਾਲ ਨਾਲ ਪੂਰਨ ਤੌਰ ਤੇ ਧਾਰਮਿਕ ਵਿਚਾਰਾਂ ਵਾਲਾ ਵਿਅਕਤੀ, ਚਾਹੇ ਮਾਤਾ ਰਾਣੀ ਦੇ ਕਿਤੇ ਜਾਣਾ ਹੈ, ਚਾਹੇ ਕਿਤੇ ਹੋਰ ਸਮਾਜ ਸੇਵੀ ਦੇ ਕੰਮਾਂ ਦੇ ਵਿੱਚ ਗੱਲ ਕਰਨੀ ਹੈ, ਤੇ ਅੱਗੇ ਹੋ ਕੇ ਬੇਖੌਫ ਤੇ ਨਿਡਰ ਵਿਅਕਤੀ ਸੀ। ਲੇਕਿਨ ਬੇਵਕਤੀ ਮੌਤ ਨੇ ਸਾਡੇ ਕੋਲੋਂ ਕਮਲ ਸਿੱਕਾ ਜੀ ਨੂੰ ਲੈ ਲਿਆ। ਬੇਹੱਦ ਘਾਟਾ ਹੈ ਕਾਂਗਰਸ ਪਾਰਟੀ ਨੂੰ, ਪਰਿਵਾਰ ਨੂੰ, ਭੈਣਾਂ ਨੂੰ, ਭਰਾ ਨੂੰ, ਬੁੱਢੀ ਮਾਂ ਨੂੰ ਪੂਰਾ ਸਹਾਰਾ ਸੀ। ਪਰਿਵਾਰ ਦਾ ਤਾਂ ਸਹਾਰਾ ਸੀ, ਆਸੇ-ਪਾਸੇ ਦੇ ਲੋਕਾਂ ਦਾ ਬੜਾ ਆਸਰਾ ਸੀਗਾ। ਲੋਕ ਮਾਣ ਨਾਲ ਸਿੱਕੇ ਦੇ ਘਰੇ ਆ ਕੇ ਉਹਨੂੰ ਉਠਾ ਕੇ ਆਪਣੇ ਨਾਲ ਲੈ ਜਾਂਦੇ ਸੀ। ਸੋ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ। ਮੈਂ ਆਪਣੇ ਵੱਲੋਂ ਆਪਣੇ ਇਸ ਸਾਥੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਮੇਰੇ ਇਲੈਕਸ਼ਨ 'ਚ ਵੀ ਇਹਨੇ ਜੀ ਜਾਨ ਲਾ ਕੇ ਬਹੁਤ ਮਿਹਨਤ ਕੀਤੀ, ਜਿਹਦਾ ਮੈਂ ਸਾਰੀ ਜ਼ਿੰਦਗੀ ਕਮਲ ਸਿੱਕੇ ਦਾ ਤੇ ਉਹਨਾਂ ਦੇ ਪਰਿਵਾਰ ਦਾ ਦੇਣਾ ਨਹੀਂ ਦੇ ਸਕਦੇ। ਕੋਸ਼ਿਸ਼ ਕਰਾਂਗੇ ਕਿ ਆਪਦੇ ਇਸ ਸਾਥੀ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਹੈ ਕਿ ਉਹਦੇ ਘਰ ਦਾ ਖਿਆਲ ਰੱਖੀਏ, ਉਹਦੇ ਪਰਿਵਾਰ ਦਾ ਖਿਆਲ ਰੱਖੀਏ, ਉਹਦੀਆਂ ਮੁਸ਼ਕਲਾਂ 'ਚ ਉਹਦੇ ਪਰਿਵਾਰ ਦੇ ਨਾਲ ਖੜੇ ਖੜੇ ਹੋਈਏ। ਸੋ ਇਹ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ੇ ਔਰ ਜ਼ਰੂਰ ਕੁਝ ਨਾ ਕੁਝ ਅਸੀਂ ਕਰਾਂਗੇ।
ਰਾਜਾ ਵੜਿੰਗ ਜੀ ਆਏ ਆ, ਪਹਿਲਾਂ ਤਾਂ ਉਹਨਾਂ ਨੇ ਹੌਸਲਾ ਦਿੱਤਾ ਕਿ ਪਰਿਵਾਰ ਨਾਲ ਅਸੀਂ ਪੂਰੇ ਖੜ੍ਹੇ ਹੋਵਾਂਗੇ। ਉਹਨਾਂ ਦੀ ਸਮੁੱਚੀ ਸਾਡੀ ਕਾਂਗਰਸ ਦੀ ਟੀਮ ਉਹਨਾਂ ਦੀ, ਕਿ ਉਹ ਆਪਣੇ ਜਿਹੜਾ ਉਹਨਾਂ ਲਈ ਵਰਕਰ ਹੈ, ਇੰਨੀ ਮਿਹਨਤ ਕਰਕੇ, ਇੰਨਾ ਸਟਰਗਲ ਕਰਕੇ ਗਿਆ ਉਹਨਾਂ ਲਈ। ਉਹਨੇ ਹਰ ਫੀਲਡ ਦੇ ਵਿੱਚ ਜਾਂ ਹਰ ਜਗ੍ਹਾ ਉਹਨੇ ਕਾਂਗਰਸ ਪਰਿਵਾਰ ਦਾ ਸਾਥ ਦਿੱਤਾ। ਕਦੇ ਕਾਂਗਰਸ ਪਰਿਵਾਰ ਤੋਂ ਬੰਦਾ ਕਦੇ ਦੂਰ ਹੀ ਨਹੀਂ ਗਿਆ। ਉਹਨੂੰ ਇਹੀ ਸੀਗਾ ਕਿ ਮੈਂ ਕਾਂਗਰਸ ਪਾਰਟੀ ਨੂੰ ਬਹੁਤ ਉੱਪਰ ਲੈ ਕੇ ਜਾਣਾ। ਇਹਨੂੰ ਦੇਖਦੇ ਹੋਏ ਉਹਨਾਂ ਨੇ ਕਿਹਾ ਕਿ ਉਹ ਪਰਿਵਾਰ ਲਈ ਮਦਦ ਕਰਨਗੇ, ਉਹਨਾਂ ਦੀ ਸਿਸਟਰ ਲਈ ਮਦਦ ਕਰਨਗੇ, ਕੋਈ ਇੱਦਾਂ ਦਾ ਓਪਰਚੁਨਿਟੀ ਦੇਣਗੇ ਕਿ ਜਿਹਦੇ ਨਾਲ ਘਰ ਵਧੀਆ ਚੱਲੇ। ਉਹਨਾਂ ਨੇ ਸਾਨੂੰ ਇੰਨਾ ਆਸ਼ਵਾਸਨ ਦਿੱਤਾ।
ਕਿਵੇਂ ਲੱਗਦਾ ਕਿ ਇਹ ਹਰੇਕ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਸੀ, ਉਹਨਾਂ ਨੇ ਰਾਤ ਨਹੀਂ ਦੇਖੀ, ਦਿਨ ਨਹੀਂ ਦੇਖਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਅਸੀਂ ਮਰੇ, ਉਹ ਨਹੀਂ ਮਰੇ।
ਅਸੀਂ ਮਰੇ ਆ ਜੀ। ਉਹ ਨਹੀਂ ਮਰਿਆ, ਅਸੀਂ ਸਾਡੀ ਸਾਰੀ ਟੀਮ ਮਰ ਗਈ, ਅਸੀਂ ਸਾਰੇ ਮਰ ਗਏ, ਇਕੱਲਾ ਉਹ ਨਹੀਂ ਮਰਿਆ।
ਅਸੀਂ
ਨਾਲ ਕਈਆਂ ਨੂੰ ਮਰ ਗਏ।
ਉਹਨੇ ਜਿਹੜੀ
ਜਿਹੜੀ ਉਹਨੇ ਕਮਾਈ ਕੀਤੀ ਸੀ ਕੱਲ੍ਹ ਉਹ ਸ਼ਮਸ਼ਾਨ ਘਾਟ ਦੇ ਵਿੱਚ ਸਾਰੇ ਮੀਡੀਆ ਵਾਲੇ ਭਾਈ ਵੀ ਉੱਥੇ ਆਏ ਸੀ, ਆ ਸਾਰਿਆਂ ਨੇ ਦੇਖ ਲਈ ਕਿੰਨੀ ਕਮਾਈ ਸੀ ਕੱਲ੍ਹ ਉੱਥੇ।
ਸਾਰਿਆਂ ਨੇ ਦੇਖ ਲਈ ਹੈ, ਸਾਰਿਆਂ ਨੇ ਦੇਖ ਲਈ ਹੈ।
ਉਹਨੇ ਜ਼ਿੰਦਗੀ 'ਚ ਪੈਸੇ ਨਹੀਂ ਕਮਾਏ, ਪਰ ਪਿਆਰ ਇੰਨਾ ਕੁ ਲੋਕਾਂ ਦਾ ਕਮਾ ਲਿਆ ਵੀ ਉੱਥੇ ਬੰਦਾ ਬੰਦਾ ਰੋਂਦਾ ਸੀ। ਕਹਿੰਦੇ ਨਾ ਵੀ ਕਿਸੇ ਦੀ ਡੈਥ ਹੁੰਦੀ ਹੈ ਤੇ ਪਰਿਵਾਰ ਰੋਂਦਾ, ਉੱਥੇ ਲੋਕ ਰੋਂਦੇ ਸੀ, ਬੱਚਾ ਬੱਚਾ ਰੋਂਦਾ ਸੀ, ਕੱਲਾ ਕੱਲਾ ਬੰਦਾ ਰੋਂਦਾ ਸੀ ਉੱਥੇ।
ਸਾਰਾ ਯੂਥ ਰੋਂਦਾ ਸੀ। ਕੱਲਾ ਕੱਲਾ
ਸਾਡੇ ਫਰੈਂਡ
ਮਹੱਲਾ ਜੀ ਸ਼ਿਵਪੁਰੀ ਦੇ ਵਿੱਚ ਤੁਸੀਂ ਦੇਖਿਆ ਵੀ ਹਰ ਮਤਲਬ ਪਰਿਵਾਰ ਦਾ ਬੰਦਾ ਉੱਥੇ ਰੋਇਆ। ਕਿਸੇ ਨੂੰ ਇਹ ਨਹੀਂ, ਕਿਸੇ ਨੂੰ ਉਹਨੇ ਅੱਜ ਤੱਕ ਗਾਲ ਨਹੀਂ ਕੱਢੀ। ਜੇ ਕੋਈ ਉਹਦਾ ਮਾੜਾ ਕਰ ਵੀ ਦਿੰਦਾ ਸੀ ਨਾ, ਉਹਨੂੰ ਵੀ ਕਹਿੰਦੇ ਚੱਲ ਯਾਰ ਛੱਡ, ਕੋਈ ਗੱਲ ਨਹੀਂ, ਛੱਡ ਦੇ। ਨਾ ਉਹਨੇ ਕਦੀ ਸਾਨੂੰ ਕਿਸੇ ਦੇ ਖਿਲਾਫ ਭੜਕਾਇਆ, ਨਾ ਕਦੀ ਕਿਸੇ ਦੇ ਖਿਲਾਫ ਉਹਨੇ ਗੱਲ ਸੁਣੀ ਹੈ। ਜੇ ਹੁਣ ਵੋਟਾਂ 'ਚ ਪਿੱਛੇ ਹੀ ਖੜੇ, ਜਿਹਨੇ ਵੋਟ ਨਹੀਂ ਵੀ ਪਾਈ ਨਾ, ਉਹਨੇ ਉਹਨੂੰ ਵੀ ਚੰਗਾ ਹੀ ਕਿਹਾ। ਉਹਨੇ ਇਹ ਵੀ ਕਿਹਾ ਵੀ ਛੱਡ ਯਾਰ, ਕੋਈ ਦਿੱਕਤ ਨਹੀਂ ਹੈਗੀ। ਠੀਕ ਹੈ, ਹਾਰੇ ਆ ਨਾ ਇਲੈਕਸ਼ਨਾਂ 'ਚ, ਕਹਿੰਦਾ ਸੀ ਵੀ ਆਪਾਂ ਹਾਰੇ ਆ, ਮਰੇ ਤਾਂ ਨਹੀਂ ਹੈਗੇ, ਕੋਈ ਦਿੱਕਤ ਨਹੀਂ ਹੈ। ਕਹਿਣ ਦਾ ਮਤਲਬ ਇਹ ਵੀ ਬੜਾ ਦਲੇਰ ਬੰਦਾ ਸੀਗਾ, ਠੀਕ ਹੈ, ਹਰ ਚੀਜ਼ 'ਚ ਐਕਟਿਵ ਸੀਗਾ। ਕੋਈ ਉਹਨੂੰ ਬਸ ਪਰਮਾਤਮਾ ਦਾ ਜਿਹੜਾ ਭਾਣਾ ਬਹੁਤ ਮਾੜਾ ਕੀਤਾ ਰੱਬ ਨੇ, ਉਹ ਮਰਿਆ ਉਹ ਨਹੀਂ, ਅਸੀਂ ਸਾਰੇ ਮਰ ਗਏ।
ਸਰ, ਉਹ ਜ਼ਮੀਨੀ ਸਤਰ ਤੋਂ ਲੈ ਕੇ ਨਾ ਉੱਪਰ ਤੱਕ ਉੱਠਿਆ। ਤੁਸੀਂ ਸ਼ਾਇਦ ਸਾਰੇ ਪ੍ਰੈਸ ਰਿਪੋਰਟਰ ਉਹਨਾਂ ਨੂੰ ਜਾਣਦੇ ਹੋ। ਉਹ ਬੰਦੇ ਨੇ ਸਾਰੇ ਇਲੈਕਸ਼ਨ ਸਕੂਟਰੀ ਤੇ ਲੰਘਾਤੇ। ਉਹਨੂੰ ਸ਼ੌਂਕ ਹੀ ਨਹੀਂ ਸੀ ਗੱਡੀਆਂ 'ਚ ਬਹਿਣ ਦਾ ਕਿ ਮੈਂ ਗੱਡੀਆਂ ਸ਼ਹਿਰ, ਮੈਂ ਕਹਿੰਦਾ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਜਿੰਨਾ ਯੂਥ ਉਸ ਕੋਲ ਸੀਗਾ ਨਾ, ਕਿਸੇ ਕੋਲ ਵੀ ਨਹੀਂ ਸੀਗਾ, ਕਿਸੇ ਕੋਲ ਨਹੀਂ ਸੀ। ਤੁਸੀਂ ਚੱਕ ਕੇ ਵੀਡੀਓ ਦੇਖ ਲਓ। ਉਹਨੂੰ ਕਿਸੇ ਚੀਜ਼ ਦਾ ਉਹਨੂੰ ਇਹ ਹੁੰਦਾ ਸੀ ਕਿ ਮੇਰੇ ਨਾਲ ਕੋਈ ਲੜਕਾ ਜਿੱਦਾਂ ਯੂਥ ਆਉਂਦਾ, ਗੱਡੀਆਂ 'ਚ ਆਉਂਦਾ, ਉਹ ਕਹਿੰਦਾ ਨਹੀਂ, ਮੈਂ ਸਕੂਟੀ ਤੇ ਜਾਣਾ, ਕਿਉਂਕਿ ਮੇਰੇ ਨਾਲ ਜਿਹੜੇ ਚਾਰ ਭਰਾ ਆਏ ਆ ਉਹ ਸਕੂਟੀ ਤੇ ਆਏ। ਉਹਨੂੰ ਕੋਈ ਗੱਡੀਆਂ ਦਾ ਸ਼ੌਂਕ ਨਹੀਂ। ਉਹਨੇ ਜੋ ਕਮਾਇਆ, ਕੱਲ੍ਹ ਵੀ ਤੁਸੀਂ ਦੇਖੋ ਕਿ ਕਈ ਲੋਕ ਤਾਂ 20-25% ਲੋਕ ਪਹੁੰਚ ਹੀ ਨਹੀਂ ਪਾਏ ਉਹਦੇ ਕੋਲ, ਵਿਚਾਰੇ ਕੋਲ। ਲੋਕ ਦੇਖਣ ਨੂੰ ਤਰਸਦੇ ਸੀ ਕਿ ਅਸੀਂ ਸਿੱਕੇ ਨੂੰ ਇੱਕ ਵਾਰੀ ਦੇਖ ਲਈਏ।
ਬਸ ਬਾਕੀ ਸਾਡੇ ਕੋਲ ਰਾਜਾ ਵੜਿੰਗ ਜੀ ਆਏ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਘਰ ਦਾ ਹਾਲ ਚਾਲ ਪੁੱਛਣ ਆਏ ਸਭ ਕੁਝ।
ਭਾਜੀ, ਇੱਕ ਉਹਦੀ ਨੇਚਰ ਔਰ ਲੋਕਾਂ ਦਾ ਉਹਦੇ ਪ੍ਰਤੀ ਪਿਆਰ, ਉਹ ਇਦਾਂ ਦਾ ਸੀ ਜਿੱਦਾਂ ਕਿ ਅਸੀਂ ਹਰ ਬੰਦਾ ਆਪਣੇ ਘਰੇ ਰਾਤੀ 2 ਵਜੇ ਵੀ ਵੜਦਾ ਨਾ ਤਾਂ ਉਹਦੇ ਲਈ ਦਰਵਾਜ਼ੇ ਖੁੱਲ੍ਹੇ ਹੁੰਦੇ ਆ।
ਔਰ ਦਿਲੋਂ
ਉਹ ਚਾਹੇ ਘਰ ਇਕੱਲੀ ਭੈਣ ਹੋਵੇ, ਚਾਹੇ ਮਦਰ ਹੋਵੇ, ਉਹਦੇ ਲਈ ਹਰ ਦੋਸਤ ਦੀ ਭੈਣ ਭੈਣ ਸੀ ਔਰ ਮਦਰ ਮਦਰ ਸੀ, ਔਰ ਉਹ ਹਰ ਦਰਵਾਜ਼ਾ ਉਹਦੇ ਲਈ ਹਰ ਟਾਈਮ ਲਈ ਖੁੱਲ੍ਹਾ ਸੀ। ਉਹਦੀ ਛਵੀ ਇੰਨੀ ਕੁ ਵਧੀਆ ਸੀ ਔਰ ਹਰ ਭੈਣ ਰੋਈ, ਹਰ ਮਾਂ ਰੋਈ ਉਹਦੇ ਲਈ ਕੱਲ੍ਹ। ਔਰ ਭਾਜੀ ਨਹੀਂ ਹੋਣਾ, ਕਮਲ ਸਿੱਕਾ ਨਹੀਂ ਹੋਣਾ।